ਬਾਬੂ ਮੌਜੂਦ ਆ ਹਮੇਸ਼ਾ ਸਾਈ ਭੀਕੇ ਜਿੱਥੇ ਕੇ ਬਾਬਾ ਦੀਪ ਸਿੰਘ ਜੀ ਦਾ ਚਪੈਦਾ ਬੜੀ ਸ਼ਾਨਦਾਰ ਨਾਲ ਮਨਾਇਆ ਜਾ ਰਿਹਾ ਵਾ ਦੂਦੋ ਦੂਦੋ ਸੰਗਤ ਆ ਕੇ ਬਾਬਾ ਜੀ ਦੇ ਦਰਸ਼ਨ ਕਰਦੀ ਆ ਤੁਸੀਂ ਦੇਖ ਸਕਦੇ ਹੋ ਸੋ ਜਰੂਰ ਸੇਵਾਦਾਰ ਵੀ ਵੱਡੀ ਗਿਣਤੀ ਦੇ ਵਿੱਚ ਸੇਵਾ ਕਰਨ ਪੁੱਜੇ ਨੇ ਕੋਈ ਵਿਅਕਤੀ ਜਿਹੜਾ ਲੰਗਰ ਦੀ ਸੇਵਾ ਕੋਈ ਜਲਦੀ ਸੇਵਾ ਕੋਈ ਜਿਹੜੀਆਂ ਸੰਗਤਾਂ ਨੂੰ ਪੱਖੀ ਚੱਲ ਕੇ ਸੇਵਾ ਕਰਦਾ ਨਜ਼ਰ ਆ ਰਹੇ ਆ ਸੰਗਤਾਂ ਵੇਖੋ ਮਹਾਰਾਜ ਜਿੱਨੇ ਪਹਿਰਾ ਸਾਹਿਬ ਚੱਲਦਾ ਸਾਰੀ ਸੰਗਤ ਵੇਖੋ ਤੁਹਾਡੇ ਸਾਹਮਣੇ ਦੂਰੋਂ ਦੂਰੋਂ ਸੰਗਤਾਂ ਇਹਨੇ ਚੱਲ ਕੇ ਆ ਰਹੀਆਂ ਜੇ ਲੋਕਾਂ ਦਾ ਵਿਸ਼ਵਾਸ ਬਣਿਆ ਤਾਂ ਹੀ ਲੋਕ ਯਾਰ ਰੇਖੋ ਜੇ ਲੋਕਾਂ ਦੇ ਵੇਖੋ ਕਿੰਨੀਆਂ ਲੱਖਾਂ ਹਜ਼ਾਰਾਂ ਕਰੋੜਾਂ ਦੀਆਂ ਮੰਨ ਲੁਗੀ ਸੰਗਤਾਂ ਦੀਆਂ ਮਰਜ਼ਾ ਪੂਰੀਆਂ ਹੁੰਦੀਆਂ ਬਾਬਾ ਜੀ ਦੇ ਘਰ ਆ ਕੇ ਤੇ ਕਿੱਡਾ ਸੋਨਾ ਲੱਗ ਰਿਹਾ ਆਨੰਦ ਵੇਖੋ ਸੰਗਤਾਂ ਦਾ ਮੰਨ ਮਦਦੀਆਂ ਕਹਿੰਦੇ ਦਸਤਾ ਇੱਥੋਂ ਮਿਲਦੀਆਂ ਨੇ ਜਿਹੜਾ ਹੁੰਦਾ ਜਿਹੜੀ ਚੀਜ਼ ਮੰਗਦਾ ਕਹਿੰਦੇ ਕੱਲ ਜਾ ਕੇ ਪੂਰੀ ਹੋ ਜਾਂਦੀ ਐਸ ਗੱਲ ਦੇ ਵਿੱਚ ਕਿੰਨਾ ਕੁ ਵਿਸ਼ਵਾਸ ਆ? ਬਾਈ ਮੈਂ ਕਹਿੰਦਾ ਦੁਨੀਆ ਦਾ ਵਿਸ਼ਵਾਸ ਬਣਿਆ ਤੂੰ ਵੇਖੋ ਐਗਜ਼ੈਂਪਲ ਆ ਜੇ ਆਪਾਂ ਆਪਣੇ ਪਿਓ ਕੋਲ ਆਪਾਂ ਸਵੇਰੇ ਚੀਜ਼ ਮੰਗਦੇ ਆ ਤੇ ਆਪਾਂ ਨੂੰ ਸ਼ਾਮ ਨੂੰ ਜਿੱਦਾਂ ਮਰਜ਼ੀ ਕਰਕੇ ਕਿਸੇ ਵੀ ਹਾਲਤ ਆਪਣੇ ਕੋਲ ਹੁੰਦੀ ਆ ਇਹ ਕਿਹ ਆ ਵਿਸ਼ਵਾਸ ਆ ਗਿਆ ਇਹ ਆਪਣੇ ਪਿਓ ਨਾਲ ਵਿਸ਼ਵਾਸ ਆ ਗਿਆ ਕਿ ਆ ਨੂਆ ਚੀਜ਼ ਆ ਪਰ ਦਰਤ ਆ ਇਹਨੂੰ ਮਿਲ ਜਾਣੀ ਆ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਵੀ ਇੱਥੇ ਸੇਵਾ ਕਰਦਿਆਂ ਉਸ ਤਰ੍ਹਾਂ ਤੇ ਜੀ ਹੋ ਚੱਲੇ 20 25 ਸਾਲ ਹੀ ਹਾਂ ਜੀ ਤੇ ਇਹ ਬੜੀ ਕਿਰਪਾ ਜੀ ਬੜੀ ਛੋਟੇ ਲੈਵਲ ਤੋਂ ਬੜੀ ਦੂਰ ਤ ਹਰ ਦਿਨ ਸੰਗਤ ਜਿਹੜੀ ਵੱਡੀ ਗਿੱਤੀ ਦੇ ਵਿੱਚ ਆਦੀ ਹੈ ਬਿਲਕੁਲ ਦਿਨੋ ਦਿਨ ਵਧਣ ਰਹੀ ਸੀ ਸਾਡੇ ਦੇ ਜੋੜੇ ਘਰ ਘਟ ਪੈ ਜਾਂਦੇ ਆ ਬਾਹਰ ਲੋਕਾਂ ਨੇ ਹੁਣ ਪਾਰਚ ਖੋਲਨੇ ਸ਼ੁਰੂ ਕੀਤੇ ਆ ਬਾਹਰ ਜਗਾ ਜਗਾ ਜਗਤ ਲੱਗੇ ਆ ਫੇਰ ਵੀ ਘਟਿਆ ਫੇਰ ਵੀ ਸੰਗਤਵਾਰ ਜੋੜੇ ਲੱਗੇ ਜਾਂਦੀ ਸਾਰੇ ਤੇ ਦੇ ਹੈਡਲਾਈਨਸ ਦੇਖਦੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਆ ਸੋ ਅੱਜ ਮੌਜੂਦ ਆ ਅ ਹਮੇਸ਼ਾ ਸਾਇਵਿਕ ਜਿੱਥੇ ਕੇ ਬਾਬਾ ਦੀਪ ਸਿੰਘ ਜੀ ਦਾ ਚਪੈਦਾ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਵਾ ਦੂਦੋ ਦੂਦੋ ਸੰਗਤ ਆ ਕੇ ਬਾਬਾ ਜੀ ਦੇ ਦਰਸ਼ਨ ਕਰ ਰਹੀ ਆ ਤੁਸੀਂ ਦੇਖ ਸਕਦੇ ਹੋ ਨਜ਼ਾਰੇ ਕਿਸ ਤਰੀਕੇ ਨਾਲ ਸੰਗਤ ਗਰਮੀ ਇੰਨੀ ਹੈ ਲੇਕਿਨ ਫਿਰ ਵੀ ਸੰਗਤ ਹੈ ਜਿਹੜੀ ਬੈਠੀ ਰਹਿੰਦੀ ਹੈ ਗੁਰਬਾਣੀ ਦਾ ਜਾਪ ਕਰਦਿਆਂ ਨਜ਼ਰ ਆ ਰਹੀਆਂ ਨੇ ਸੋ ਜ਼ਰੂਰ ਸੇਵਾ ਦਾ ਵੀ ਵੱਡੀ ਗਿਣਤੀ ਦੇ ਵਿੱਚ ਸੇਵਾ ਕਰਨ ਪੁੱਜੇ ਨੇ ਕੋਈ ਵਿਅਕਤੀ ਜਿਹੜਾ ਲੰਗਰ ਦੀ ਸੇਵਾ ਕੋਈ ਜਲਦੀ ਸੇਵਾ ਕੋਈ ਜਿਹੜੀਆਂ ਸੰਗਤਾਂ ਨੂੰ ਪੱਖੀ ਚੱਲ ਕੇ ਸੇਵਾ ਕਰਦਾ ਨਜ਼ਰ ਆ ਰਿਹਾ ਐਸੋ ਜ਼ਰੂਰ ਐਸੋ ਚੱਲਣਾ ਬਾਬਾ ਜੀ ਵੀ ਮੌਜੂਦ ਨੇ ਸੋ ਬਾਬਾ ਜੀ ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਸੰਗਤਾਂ ਇੰਨੀ ਵੱਡੀ ਗਿਣਤੀ ਦੇ ਵਿੱਚ ਆ ਕੇ ਬਾਬਾ ਜੀ ਦਾ ਨਾਮ ਜਪ ਕਰਦੀਆਂ ਨੇ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਸੰਗਤਾਂ ਵੇਖੋ ਮਹਾਰਾਜ ਜਿਹਨਾਂ ਚ ਪਹਿਰਾ ਸਾਹਿਬ ਚੱਲਦਾ ਸਾਰੀ ਸੰਗਤ ਵੇਖੋ ਤੁਹਾਡੇ ਸਾਹਮਣੇ ਦੂਰੋਂ ਦੂਰੋਂ ਸੰਗਤਾਂ ਇਣੀ ਚੱਲ ਕੇ ਆ ਰਹੀਆਂ ਜੇ ਲੋਕਾਂ ਦਾ ਵਿਸ਼ਵਾਸ ਬਣਿਆ ਤਾਂ ਹੀ ਲੋਕੀ ਆ ਰਹੇ ਵੇਖੋ ਲੋਕਾਂ ਦੀ ਵੇਖੋ ਕਿੰਨੀਆਂ ਲੱਖਾਂ ਹਜ਼ਾਰਾਂ ਕਰੋੜਾਂ ਦੀਆਂ ਮੰਨ ਲਓ ਕਿ ਸੰਗਤਾਂ ਦੀਆਂ ਮਰਜ਼ਾ ਪੂਰੀਆਂ ਹੁੰਦੀਆਂ ਬਾਬਾ ਜੀ ਦੇ ਘਰ ਆ ਕੇ ਤੇ ਕਿੱਦਾਂ ਸੋਹਣਾ ਲੱਗ ਰਿਹਾ ਆ ਆਨੰਦ ਵੇਖੋ ਸੰਗਤਾਂ ਇਹ ਕਿਹੜੀ ਮਤਲਬ ਇੰਨੀ ਜ਼ਿਆਦਾ ਸ਼ਰਧਾ ਸੰਗਤ ਦੇ ਵਿੱਚ ਜਿਹੜੀ ਵੱਧਦੀ ਜਾ ਰਹੀ ਹੈ ਕਿੰਨੀ ਕਿ ਖੁਸ਼ੀ ਹੁੰਦੀ ਹੈ ਚੀਜ਼ ਦੇਖ ਕੇ ਮੈਂ ਕਹਿੰਦਾ ਭਾਈ ਬਹੁਤ ਹੀ ਜ਼ਿਆਦਾ ਖੁਸ਼ੀ ਹੁੰਦੀ ਹੈ ਵੇਖੋ ਬਾਬਾ ਦੀਪ ਸਿੰਘ ਦੇ ਘਰ ਦੇ ਤੇ ਕਿੰਨੀ ਸੰਗਤ ਆ ਲੱਖਾਂ ਹਜ਼ਾਰਾਂ ਹਸਾਬ ਨਾਲ ਕਿ ਮਾਰੇ ਘਰ ਸੀ ਝੁਗਦੇ ਝੁਗਦਾ ਹਰਗੇ ਦਾ ਝੁਗਦਾ ਬਿਲਕੁਲ ਹਾਂ ਜੀ ਮਨ ਮਦਦੀਆਂ ਕਹਿੰਦੇ ਦాతਾ ਇੱਥੋਂ ਮਿਲਦੀਆਂ ਨੇ ਜਿਹੜਾ ਹੁੰਦਾ ਜਿਹੜੀ ਚੀਜ਼ ਮੰਗਦਾ ਕਹਿੰਦੇ ਕੱਲ ਜਾ ਕੇ ਪੂਰੀ ਹੋ ਜਾਂਦੀ ਇਸ ਗੱਲ ਦੇ ਵਿੱਚ ਕਿੰਨਾ ਕੁ ਵਿਸ਼ਵਾਸ ਬਾਈ ਮੈਂ ਕਹਿੰਦਾ ਦੁਨੀਆ ਦਾ ਵਿਸ਼ਵਾਸ ਬਣਿਆ ਤੂੰ ਵੇਖੋ ਐਗਜ਼ਾਮਪਲ ਆ ਜੇ ਆਪਾਂ ਆਪਣੇ ਪਿਓ ਕੋਲੋਂ ਆਪਾਂ ਸਵੇਰੇ ਚੀਜ਼ ਮੰਗਦੇ ਆਂ ਤੇ ਆਪਾਂ ਨੂੰ ਸ਼ਾਮ ਨੂੰ ਜਿੱਦਾਂ ਮਰਜ਼ੀ ਕਰਕੇ ਕਿਸੇ ਵੀ ਹਾਲਤ ਆਪਣੇ ਕੋਲ ਹੁੰਦੀ ਆ ਇਹ ਕੀ ਆ ਵਿਸ਼ਵਾਸ ਆ ਗਿਆ ਆਪਣੇ ਪਿਓ ਨਾਲ ਵਿਸ਼ਵਾਸ ਆ ਕਿ ਆ ਨੂਆ ਚੀਜ਼ ਪਰ ਦਰਤੇ ਆ ਇਹਨੂੰ ਮਿਲ ਜਾਣੀ ਆ ਬਿਲਕੁਲ ਸੋ ਜ਼ਰੂਰ ਕਹਿੰਦੇ ਇੱਥੇ ਜਿਹੜੀਆਂ ਮਨ ਮਦਾਦੀਆਂ ਦਾਤਾਂ ਮਿਲਦੀਆਂ ਨੇ ਚਾਹੇ ਦੇ ਦੱਸ ਦਿੰਦੇ ਆ ਜਦੋਂ ਸ਼ਰਦਾ ਚਾਹੇ ਤੇ ਝਲਕਦੀ ਆ ਸੋ ਜ਼ਰੂਰ ਹੋਰ ਵੀ ਵੱਡੀ ਗਿਣਤੀ ਵਿੱਚ ਸੰਗਤ ਇੱਥੇ ਮੌਜੂਦ ਆ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੇ ਸੇਵਾਦਾਰ ਨੇ ਵੱਡੀ ਸੇਵਾ ਖੜ ਦੇ ਨਜ਼ਰ ਆ ਰਹੇ ਨੇ ਪੱਖੀਆਂ ਚੱਲ ਕੇ ਸੰਗਤਾਂ ਨੂੰ ਕਿਸ ਤਰੀਕੇ ਨਾਲ ਇੱਥੇ ਠੰਡੀ ਹਵਾ ਜਿਹੜੀ ਦਿੱਤੀ ਜਾ ਰਹੀ ਹੈ ਲੇਕਿਨ ਜ਼ਰੂਰ ਬਿਲਕੁਲ ਗਰਮੀ ਜਿਹੜੀ ਸੰਗਤ ਮਹਿਸੂਸ ਨਹੀਂ ਕਰਦੀ ਫਿਰ ਵੀ ਕਿਉਂਕਿ ਸ਼ਰਦਾ ਬਹੁਤ ਹੈ ਸਰਬੱਤ ਦੇ ਭਲੇ ਦੀ ਅਦਾਸਾਰੀ ਸੰਗਤ ਬੈਠ ਕੇ ਕਰਦੀ ਆ ਕਿਹੜੇ-ਕਿਹੜੇ ਇੱਥੇ ਜਿਹੜੇ ਅਜਾਬ ਕੀ ਪਾ ਜਾਬ ਸਾਹਿਬ ਤੇ ਸੁਖਨੀ ਸਾਹਿਬ ਅੱਛਾ ਹਾਂਜੀ ਅਰਦਾਸ ਬੇਨਤੀ ਵਾਈਕ ਜੀ ਡੰਡਾ ਜਲ ਵਾਈਕ ਜੀ ਕਰਕੇ ਜਿਹੜਾ ਤੁਹਾਡਾ ਪ੍ਰਾਲਾ ਬਹੁਤ ਵਧੀਆ ਹੈ ਬਹੁਤ ਵਧੀਆ ਹੋਰ ਸੰਗਤ ਜਿਪ ਘਰ ਆ ਜੇ ਟੈਲੀਵਿਜ਼ਨ ਦਾ ਟੈਲੀਕੈਸਟ ਪ੍ਰੋਗਰਾਮ ਹੁੰਦਾ ਉਹ ਸੁਣ ਕੇ ਬਹੁਤ ਲੋਕਾਂ ਨੂੰ ਪ੍ਰਭਾਵ ਇਹਦਾ ਫਿਰ ਜਦੋਂ ਤੁਸੀਂ ਬਾਬਾ ਜੀ ਦੇ ਦਰ ਤੇ ਹੁੰਦੇ ਬਹੁਤ ਵਧੀਆ ਬਹੁਤ ਵਧੀਆ ਲੱਗਦਾ ਕਿੰਨੀ ਦਿਲ ਤੋਂ ਆਦੇ ਹੋ ਕਹਿ ਹੋ ਗਿਆ 3 3 10 10 ਤੰਸਾ ਹੋ ਗਿਆ ਤੰਸਾ ਹੋ ਗਿਆ ਫਿਰ ਬਾਬਾ ਜੀ ਦੇ ਦਰ ਤੋਂ ਮਿਲਦਾ ਸਭ ਕੁਝ ਗਰਮੀ ਨਹੀਂ ਲੱਗਦੀ ਸੋ ਐਸਵਕਤ ਮੌਜੂਦ ਆ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਸ਼ੀਦਾ ਸਾਹਿਬ ਦੇ ਜੋੜਾ ਘਰ ਵੇਜੇ ਜਿੱਥੇ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਸੇਵਾ ਕਰਨ ਲਈ ਪੁੱਜੀਆਂ ਹੋਈਆਂ ਨੇ ਸੇਵਾਦਾਰ ਮੌਜੂਦ ਨੇ ਬਾਬਾ ਜੀ ਕਿਸ ਤਰ੍ਹਾਂ ਮਹਿਸੂਸ ਹੁੰਦਾ ਜਦੋਂ ਵੱਡੀ ਗਿਣਤੀ ਰਸੰਗਤਾਂ ਆ ਕੇ ਇੱਥੇ ਬਾਬਾ ਜੀ ਦੇ ਦਰ ਤੇ ਹਾਜ਼ਰੀ ਭਰਦੀਆਂ ਨੇ ਨਹੀਂ ਬੜੀ ਖੁਸ਼ੀ ਦਾ ਮੌਕਾ ਹੁੰਦਾ ਬੜਾ ਵਧੀਆ ਚੀਜ਼ ਆ ਹਰੇਕ ਦੀ ਸੰਗਤ ਦੀ ਆਈ ਗਈ ਦੀ ਆਸਮਰਦ ਪੂਰੀ ਹੁੰਦੀ ਆ ਸਰਦਾਂ ਨਾ ਆਉਂਦੇ ਸਾਰੇ ਸਾਧਣਾ ਸੇਵਾ ਕਰਦੇ ਆ ਲੰਗਰ ਟੋਟੋ ਵਰਦੇ ਸਾਰੇ ਸੇਵਾ ਕਰਦੇ ਬੜੀ ਕਿਰਪਾ ਹਰੇਕ ਦੀ ਆਸਮਰਦ ਪੂਰੀ ਹੁੰਦੀ ਮਹਾਰਾਜ ਜਿਹੜੀ ਆਸਰ ਜਿਹੜੀ ਕੋ ਆਪਣੇ ਮਾਂਚੇ ਰੱਖ ਕੇ ਉਹਦਾ ਸਾਰੀਆਂ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਹੈ। ਕਿਸੇ ਚੀਜ਼ ਦਾ ਕੋਈ ਘਾਟਾ ਨਹੀਂ ਮਾਰਦੇ ਕਰ। ਕਿੰਨਾ ਸਮਾਂ ਹੋ ਗਿਆ ਤੁਹਾਨੂੰ ਵੀ ਇੱਥੇ ਸੇਵਾ ਕਰਦੇ ਹੋ। ਉਸ ਤਰ੍ਹਾਂ ਤੇ ਜੀ ਹੋ ਚੱਲੇ 20 25 ਸਾਲ ਹੀ। ਹਾਂ ਜੀ ਤੇ ਇਹ ਬੜੀ ਕਿਰਪਾ ਜੀ ਬੜੀ ਛੋਟੇ ਲੈਵਲ ਤੋਂ ਬੜੀ ਦੂਤਾ ਖੜਿਆ ਮਾਰਾ ਇਹਨੇ। ਤੇ ਬੜੀ ਕਿਰਪਾ ਜਿਵੇਂ ਲਗ ਲਗ ਸੰਗਤਾਂ ਦੇ ਲਗ ਲਗ ਵਿਚਾਰ ਨੇ ਚਮਦਾ ਸਾਹਿਬ ਨੂੰ ਲੈ ਕੇ ਜਿਹੜੇ ਇੱਥੋਂ ਦੇ ਸੇਵਾਦਾਰ ਨੇ ਜਾਂ ਲੋਕ ਨੇ ਉਹ ਕੀ ਸੋਚਦੇ ਨੇ ਕਿਉਂਕਿ ਜਦੋਂ ਇੱਥੇ ਰਲ ਮਿਲ ਕੇ ਬਾਣੀ ਦਾ ਜਾਪ ਕੀਤਾ ਜਾਂਦਾ ਵਾ ਔਰ ਬੜੇ ਲੋਕ ਹੋਰ ਵੀ ਕਹਿੰਦੇ ਕਿ ਜਿਨ੍ਹਾਂ ਨੇ ਮਤਲਬ ਨਸ਼ੇ ਕਰਦੇ ਹੁਣ ਨਸ਼ੇ ਵੀ ਛੋੜ ਜਾਂਦੇ ਉਹਨਾਂ ਦੇ ਇੱਥੇ ਆ ਕੇ ਬਿਲਕੁਲ ਸਹੀ ਗੱਲ ਹੈ ਜੀ ਮਨ ਦੀ ਸਰਦਾ ਭਾਵਨਾ ਹਰ ਇੱਕ ਦੀ ਹੈ ਜੀ ਜੋ ਤੁਹਾਨੂੰ ਦੱਸਿਆ ਵੀ ਜੋ ਆਸ ਰੱਖ ਕੇ ਮਨ ਚਾਉਂਦੇ ਉਹਨਾਂ ਨੂੰ ਪੂਰੀ ਹੁੰਦੀ ਆ ਤਾਂ ਹੀ ਉਹ ਹੋਰ ਦਹਾ ਬੰਦਿਆਂ ਦੱਸਦੇ ਤੇ ਉਹ ਸੰਗਤ ਆ ਕੇ ਜੁੜਦੀ ਨਾਲ ਵਾਧੀ ਦਿਨੋ ਦਿਨ ਵੱਡੀ ਗਿਣਤੀ ਤੋਂ ਸੰਗਤ ਵੱਧਦੀ ਜਾਦੀ ਹੈ ਹਰ ਹਰ ਦਿਨ ਸੰਗਤ ਜਿਹੜੀ ਵੱਡੀ ਗਿਣਤੀ ਦੇ ਵਿੱਚ ਆਦੀ ਹੈ ਬਿਲਕੁਲ ਦਿਨੋ ਦਿਨ ਵਧਣ ਡਈ ਜੀ ਸਾਡੇ ਤੋਂ ਜੋੜੇ ਘਰ ਘਟ ਪੈ ਜਾਂਦੇ ਆ ਬਾਹਰ ਲੋਕਾਂ ਨੇ ਹੁਣ ਪਾਰਚੇ ਖੋਲਨੇ ਸ਼ੁਰੂ ਕੀਤੇ ਆ ਬਾਹਰ ਜਗ੍ਹਾ ਜਗ੍ਹਾ ਜਗਤ ਲੱਗੇ ਆ ਫੇਰ ਵੀ ਘਟਿਆ ਫੇਰ ਵੀ ਸੰਗਤ ਵਾਰ ਜੋੜੇ ਲਾ ਕੇ ਜਾਂਦੀ ਸਾਰੇ ਸਤਿਗੁਰੂ ਬਾਬਾ ਜੀ ਤੁਸੀਂ ਵੀ ਆਪਣੇ ਵਿਚਾਰ ਦੱਸ ਸਕਦੇ ਹੋ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਅਮਰ ਸ਼ਹੀਦ ਤੇ ਜਿੰਨੀਆਂ ਵੀ ਸੰਗਤਾਂ ਨੂੰ ਨਮਸਤਕ ਹੋਣਾ ਹੀ ਆਣੇ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਆਂ ਕਿ ਅਸੀਂ ਵੀ ਤੁਹਾਡੀ ਸੇਵਾ ਵਿੱਚ ਹਾਜ਼ਰ ਆਂ ਜੋੜੇ ਘਰ ਖੁੱਲੇ ਨੇ ਤੁਸੀਂ ਇੱਥੇ ਆਓ ਸੰਗਤਾਂ ਸਾਨੂੰ ਵੀ ਸਹਿਯੋਗ ਦੇਣ ਰਮਾਨ ਨਾਲ ਜੋੜੇ ਜਮਾ ਕਰਾਉਣ ਲੈਣ ਗਰਮੀ ਦਾ ਮੌਸਮ ਆ ਬਾਕੀ ਚਲੋ ਗੁਰੂ ਮਹਾਰਾਜ ਜੀ ਜਾਣਦੇ ਨੇ ਸਭ ਦੀ ਆਸਮਰਦ ਪੂਰੀ ਕਰਨ ਜੋ ਵੀ ਆਪਣੇ ਮਨ ਚ ਕੋਈ ਸੁੱਖ ਮਰਦ ਲੈ ਕੇ ਆਇਆ ਵਾ ਵਾਹਿਗੁਰੂ ਉਹਨਾਂ ਦੀ ਕਿਰਪਾ ਕਰਨ ਸਭ ਨੂੰ ਮਾਰਾ ਚੜ੍ਹਦੀ ਕਲਾ ਬਖਸ਼ਣ ਧੰਨਵਾਦ ਜੀ ਗੁਰੂ ਬਾਬਾ ਜੀ ਤੁਸੀਂ ਵੀ ਆਪਣੇ ਜਿਹੜੀ ਵਿਚਾਰ ਪ੍ਰਗਟ ਕਰ ਸਕਦੇ ਹੋ ਬਾਬਾ ਜੀ ਦਾ ਖਾਲਸਾ ਵਾਈਟ ਵਰਜੀ ਦੀ ਫਤਿਹ ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕਹਿਤ ਪਰਜਾ ਪਰਜਾ ਕਟ ਮਰੇ ਕਬੂਣਾ ਸੜੇ ਕਹਿਤ ਐਸੇ ਮਹਾਬਲੀ ਜੋਦੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਜਿਨ੍ਹਾਂ ਦਾ ਪਵਿੱਤਰ ਅਸਥਾਨ ਗੁਰਦਾਰਾ ਸ਼ਹੀਦ ਗੰਸਾ ਵਿਖੇ ਸੰਤਾ ਬੜੀਆਂ ਦੂਰੋਂ ਹੋਮ ਹੋਮ ਆ ਕੇ ਪਹੁੰਚਦੇ ਹਨ ਆਪਣੀਆਂ ਭਾਵਨਾ ਨੂੰ ਲੈ ਕੇ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਨ ਉਹਨਾਂ ਦੀਆਂ ਭਾਵਨਾ ਵੀ ਪੂਰੀਆਂ ਹੁੰਦੀਆਂ ਹਨ ਹੇ ਜੀ ਬੱਚੇ ਜੋੜੇ ਘਰ ਦੇ ਪ੍ਰੇਮੀ ਤਜਰੀਬਨ ਕੋਈ 30 35 ਸਾਲ ਤੋਂ ਤੇ ਸੇਵਾ ਨਿਭਾ ਰਹੇ ਹਨ ਜੋ ਇਹ ਬ੍ਰਹਿਮੰਡ ਰਚਿਆ ਹੈ ਤਜਰੀਬਨ 2 ਸਾਲ ਤੋਂ ਸੰਤਾ ਬੜੇ ਜੋਸ਼ ਨਾਲ ਆ ਰਹੀਆਂ ਹਨ ਤੇ ਬੜੀਆਂ ਮੰਦੀਆਂ ਭਾਵਨਾਵਾਂ ਨੂੰ ਪੂਰਾ ਕਰਦੇ ਜਾ ਰਹੀਆਂ ਹਨ ਕਈ ਪ੍ਰੇਮੀ ਇਹੋ ਜਿਹੀਆਂ ਬੇਨਤੀਆਂ ਦੱਸ ਜਾਂਦੇ ਹਨ ਜਿਨ੍ਹਾਂ ਦਾ ਸੁਣ ਕੇ ਬੜਾ ਮਨ ਖੁਸ਼ ਹੁੰਦਾ ਹੈ ਵੀ ਉਹਨਾਂ ਤੇ ਸਤਿਕਾਰਾਂ ਦੀ ਇੰਨੀ ਚਿਰਪਾ ਹੈ ਹਰ ਜੀਵ ਆਪਣੇ ਭਾਵ ਨੂੰ ਲੈ ਕੇ ਆਉਂਦੇ ਹਨ ਅਸੀਂ ਅਰਦਾਸ ਬੇਨਤੀ ਇਹ ਸਾਡੀ ਸੰਤਾ ਦੀ ਸਾਰੇ ਸੰਤਾਨਾਂ ਦੇ ਅਰਦਾਸ ਬੇਨਤੀ ਹੈ ਵੀ ਜੋ ਮੰਦਿਰ ਭਾਵਨਾ ਨੂੰ ਲੈ ਕੇ ਆਏ ਹਨ ਸਾਧੂ ਬਾਬਾ ਦੀਪ ਸਿੰਘ ਜੀ ਉਹਨਾਂ ਦੇ ਭਾਵਨਾ ਨੂੰ ਪੂਰਾ ਕਰਨ ਚੜ੍ਹਦੀ ਕਲਾ ਵਾਲਾ ਜੀਵਨ ਬਰਸ਼ਨ ਇਸੇ ਤਰ੍ਹਾਂ ਹੈ ਪਰ ਬਾਣੀ ਦੇ ਪ੍ਰਵਾਹ ਚੱਲਦੇ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇ ਜੋੜਾ ਕਰਦੇ ਸੇਵਾਦਾਰ ਨੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਜਾਣਿਆ ਬਾਬਾ ਦੀਪ ਸਿੰਘ ਜੀ ਦੇ ਬਾਰੇ ਵੀ ਉਹਨਾਂ ਨੂੰ ਦੱਸਿਆ ਸੋ ਜ਼ਰੂਰ ਸੰਗਤ ਨੂੰ ਇੱਥੇ ਬੇਨਤੀ ਵੀ ਕੀਤੀ ਗਈ ਆ ਵੱਡੀ ਗਿਣਤੀ ਦੇ ਵਿੱਚ ਆ ਕੇ ਇਸ ਤਰ੍ਹਾਂ ਹੀ ਬਾਬਾ ਜੀ ਦਾ ਇਤਿਹਾਸ ਜੀ ਪੜੀ ਜਾਵੇ ਤੇ ਆਪਣੀਆਂ ਝੋਲੀਆਂ ਭਰ ਕੇ ਥੋ ਜ਼ਰੂਰ ਲੱਗੇ ਜਾਓ ਤਦ ਤੱਕ ਲਈ ਜੋਰੋ ਸਿਟੀ ਹੈਡਲਾਈਨਸ ਨਾਲ ਮੈਂ ਦਾਨਿਸ਼ ਕਮਰਮਨ ਗੁਲਜੋਤ ਦੇ ਨਾਲ